ਅੰਮ੍ਰਿਤਸਰ ਦੇ ਹਾਥੀ ਗੇਟ ਨੇੜੇ ਯਸ਼ਪਾਲ ਨਾਂ ਦੇ ਇੱਕ ਵਿਅਕਤੀ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਵਿਅਕਤੀ ਦੀ ਲਾਸ਼ ਪੁਲਿਸ ਵੱਲੋਂ ਜਦੋਂ ਕਬਜ਼ੇ ਵਿੱਚ ਲਈ ਗਈ ਤਾਂ ਉਸ ਦੇ ਹੱਥ ਪੈਰ ਦੋਨੋਂ ਰੱਸੀ ਨਾਲ ਬੰਨੇ ਹੋਏ ਸਨ। ਮ੍ਰਿਤਕ ਦੀ ਪਹਿਚਾਣ ਯਸ਼ਪਾਲ ਵਜੋਂ ਹੋਈ ਹੈ, ਜੋ ਕਿ ਕਾਫੀ ਸਮੇਂ ਤੋਂ ਉੱਥੇ ਹੀ ਜੁੱਤੀਆਂ ਦਾ ਕਾਰੋਬਾਰ ਕਰਦਾ ਆ ਰਿਹਾ ਸੀ। ਯਸ਼ਪਾਲ ਆਪਣੀ ਦੁਕਾਨ ਦੇ ਉੱਪਰ ਹੀ ਰਹਿੰਦਾ ਸੀ, ਜਦਕਿ ਉਸ ਦਾ ਪਰਿਵਾਰ ਅੰਮ੍ਰਿਤਸਰ ਦੇ ਇਸਲਾਮਾਬਾਦ ਇਲਾਕੇ ਦੇ ਅਧੀਨ ਰਹਿੰਦਾ ਹੈ। ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਯਸ਼ਪਾਲ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ।
ਅੱਜ ਇੱਕ ਇੰਸੀਡੈਂਟ ਰਿਪੋਰਟ ਹੋਇਆ ਹੈ ਡੀਏਵੀ ਸਕੂਲ ਹਾਥੀ ਗੇਟ ਜਿਹੜਾ, ਉਹਦਾ ਥੋੜਾ ਅੱਗੇ ਇੱਕ ਦੁਕਾਨ ਹੈ ਜੁੱਤੀਆਂ ਵਾਲੀ। ਉਹ ਜੁੱਤੀਆਂ ਦੀ ਦੁਕਾਨ ਕਰਦਾ ਸੀ, ਚੱਪਲਾਂ ਵਗੈਰਾ ਵੇਚਦਾ ਸੀ, ਗਰੀਬ ਆਦਮੀ ਲੱਗਦਾ ਸੀਗਾ। ਉਹਦੇ ਦੇਖਿਆ ਤੇ ਉਹਦਾ ਲੱਗਦਾ ਵੀ ਉਹਦਾ ਮਰਡਰ ਹੋਇਆ ਹੈ। ਬਾਕੀ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਆਪਣੀ, ਤਫਤੀਸ਼ ਦੌਰਾਨ ਪਤਾ ਲੱਗ ਜੂਗਾ ਵੀ ਕੀ।
ਸਰ, ਕਿੰਨੀ ਏਜ ਸੀ?
ਇਹ ਜਸ਼ਪਾਲ ਨਾਂ ਦਾ ਵਿਅਕਤੀ ਹੈ ਜੀ। ਬਾਕੀ ਪਰਿਵਾਰ ਇਹਦਾ ਉੱਧਰ ਰਹਿੰਦਾ ਇਸਲਾਮਾਬਾਦ ਏਰੀਆ ਦੇ ਵਿੱਚ। ਇਹ ਇਕੱਲਾ ਹੀ ਇੱਥੇ ਚੱਪਲਾਂ ਦੀ ਦੁਕਾਨ ਕਰਦਾ ਸੀਗਾ, ਇੱਥੇ ਹੀ ਰਾਤ ਸੌਂਦਾ ਸੀਗਾ, ਇੱਥੇ ਹੀ ਖਾਂਦਾ ਪੀਂਦਾ ਸੀਗਾ ਤੇ ਇਹਦੀ ਇਕਵੰਜਾ ਇਅਰਸ, ਇਕਵੰਜਾ ਸਾਲ ਉਮਰ ਹੈ ਜੀ।
ਸਰ, ਨੇ ਕਿਉਂਕਿ
ਬਸ ਅਜੇ ਪ੍ਰੀਲਿਮਿਨਰੀ ਸਟੇਜ ਹੈ ਜੇ, ਅਸੀਂ ਸ਼ੁਰੂ ਕਰਤੀ ਆਪਣੀ ਇਨਵੈਸਟੀਗੇਸ਼ਨ। ਇਹਦੇ ਵਿੱਚ ਹਰ ਢੰਗ ਨਾਲ ਜੀ, ਟੈਕਨੀਕਲੀ, ਮੈਨੂਅਲੀ, ਹਰ ਢੰਗ ਨਾਲ ਜੀ।